ਰਿਸ਼ਤਿਆਂ ਦੀ ਆੜ ਹੇਠ ਚੱਲ ਰਹੀ ਪੰਜਾਹ ਲੱਖ ਰੁਪਏ ਦੀ ਜਬਰੀ ਵਸੂਲੀ ਗਿਰੋਹਬੰਦੀ ਦਾ Amritsar Police ਨੇ ਪਰਦਾਫਾਸ਼ ਕਰਦਿਆਂ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਥਾਣਾ ਵੇਰਕਾ ਵਿਖੇ ਦਰਜ ਐਫ ਆਈ ਆਰ ਤਹਿਤ ਹਰਜਿੰਦਰ ਸਿੰਘ ਉਰਫ ਜਿੰਦੂ ਅਤੇ ਜਸਲੀਨ ਕੌਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡੀ ਸੀ ਪੀ ਆਲਮ ਵਿਜੇ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਾਂਚ ਵਿੱਚ ਸਾਹਮਣੇ ਆਇਆ ਕਿ ਦੁਬਈ ਸਿਮ ਰਾਹੀਂ ਧਮਕੀ ਕਾਲਾਂ ਕੀਤੀਆਂ ਜਾ ਰਹੀਆਂ ਸਨ ਅਤੇ WhatsApp ਰਾਹੀਂ ਸੰਪਰਕ ਚੱਲਦਾ ਸੀ। ਬਾਅਦ ਵਿੱਚ ਜਸਪ੍ਰੀਤ ਉਰਫ ਬਾਬਾ ਅਤੇ ਉਸਦੀ ਭੈਣ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੈਰਾਨੀਜਨਕ ਤੌਰ ਤੇ ਮੁੱਖ ਸਾਜ਼ਿਸ਼ਕਾਰੀ ਸ਼ਿਕਾਇਤਕਰਤਾ ਦੀ ਭਾਬੀ ਹੀ ਨਿਕਲੀ, ਜਿਸ ਨੇ ਜ਼ਮੀਨ ਵਿਕਰੀ ਦੀ ਜਾਣਕਾਰੀ ਦੇ ਆਧਾਰ ਤੇ ਇਹ ਯੋਜਨਾ ਬਣਾਈ ਅਤੇ ਪੁਲਿਸ ਇਸ ਮਾਮਲੇ 'ਚ ਹੋਰ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਹਾਂਜੀ ਸਰ, ਕੀ ਅੱਜ ਦੀ ਪ੍ਰੈਸ?
ਮਿਤੀ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਪੁਲਿਸ ਸਟੇਸ਼ਨ ਵੇਰਕਾ ਕੰਪਲੇਂਟ ਆਈ ਐਕਿਊ ਆਪਣਾ ਮਦਈ ਵੱਲੋਂ ਕਿ ਉਹਨੂੰ ਪੰਜਾਹ ਲੱਖ ਰੁਪਏ ਦੀ ਧਮਕੀ ਆਈ ਹੈ। ਪੁਲਿਸ ਨੇ ਉਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ, ਇੱਕ ਸੌ ਦੋ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਤਿੰਨ ਸੌ ਸੱਠ ਚਾਰ, ਤਿੰਨ ਸੌ ਇਕਵੰਜਾ ਦੋ, ਤਿੰਨ ਪੰਜ B N S act, P S Verka. ਉਸ ਤੋਂ ਬਾਅਦ ਮਾਮਲਾ ਮਾਨਯੋਗ ਸੀ ਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਨੋਟਿਸ ਵਿੱਚ ਲਿਆਇਆ ਗਿਆ। ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਮੈਡਮ ਜਸਰੂਪ ਬਾਠ ਏ ਡੀ ਸੀ ਪੀ ਥ੍ਰੀ ਨੂੰ, ਗਗਨਦੀਪ ਜੀ ਏ ਸੀ ਪੀ ਈਸਟ, ਐਸ ਐਚ ਓ ਵੇਰਕਾ ਨੂੰ ਮੈਡਮ ਸੁਮਨ, ਤੇ ਇਹਨਾਂ ਨੇ ਫਿਜ਼ੀਕਲੀ ਵੀ ਟੀਮਸ ਬਣਾਈਆਂ ਤੇ ਟੈਕਨੀਕਲੀ ਵੀ ਆਪਣਾ ਕਰਨ ਲਈ ਉਹ ਵੱਖਰੀ ਟੀਮਸ ਬਣਾਈਆਂ। ਤੇ ਜਦੋਂ ਅਸੀਂ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ ਨੂੰ, ਮਦਈ ਨੂੰ, ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ ਜਿਹੜੀ ਧਮਕੀ ਆਈ ਸੀ। ਉਸ ਤੋਂ ਬਾਅਦ ਅਸੀਂ ਜਦੋਂ ਐਨਾਲਿਸਿਸ ਕੀਤਾ ਟੈਕਨੀਕਲੀ ਤੇ ਸਾਨੂੰ ਦੋ ਨਾਮ ਸਾਹਮਣੇ ਆਏ, ਹਰਜਿੰਦਰ ਸਿੰਘ ਅਲਾਇਸ ਜਿੰਦੂ ਤੇ ਜਸਲੀਨ ਕੌਰ। ਤੇ ਅਸੀਂ ਨਾਲ ਦੇ ਨਾਲ ਹੀ ਟੀਮਸ ਜਿਹੜੀ ਬਣੀਆਂ ਸੀਗੀਆਂ, ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਅਰੈਸਟ ਕਰਨ ਲਈ, ਦੂਸਰੀ ਟੀਮ ਨੂੰ ਭੇਜਿਆ ਅਸੀਂ ਮੋਗੇ, ਉੱਥੇ ਹਰਜਿੰਦਰ ਸਿੰਘ ਅਲਾਇਸ ਜਿੰਦੂ ਨੂੰ ਅਰੈਸਟ ਕੀਤਾ। ਤੇ ਜਦੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ, ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ, ਉਹ ਇੱਕ ਬੰਦਾ ਹੈਗਾ ਵਿਸ਼ਾਲ, ਉਹ ਦੁਬਈ ਬੈਠਾ ਹੈ। ਹਰਜਿੰਦਰ ਜਦੋਂ ਅਕਤੂਬਰ ਦੇ ਵਿੱਚ ਅਠਾਈ ਉਨੱਤੀ ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ, ਪੰਜਾਬ ਆਇਆ, ਇਹ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ। ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ, ਉਹਦਾ ਜਿਹੜਾ WhatsApp ਹੈ, ਉਹ ਚਲਾ ਰਿਹਾ ਜਸਪ੍ਰੀਤ ਸਿੰਘ ਅਲਾਇਸ ਬਾਬਾ। ਜਸਪ੍ਰੀਤ ਸਿੰਘ ਅਲਾਇਸ ਬਾਬਾ, ਵਿਸ਼ਾਲ ਤੇ ਹਰਜਿੰਦਰ ਜਿੰਦੂ, ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਜੀ। ਤੇ ਹੁਣ ਜਿਹੜਾ O T P ਆਇਆ ਹੈ ਆਪਣਾ WhatsApp ਦਾ, ਉਹ ਵਿਸ਼ਾਲ ਕੋਲ ਆਇਆ, ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦੇ ਦਿੱਤਾ ਤੇ ਬਾਬੇ ਵੀ ਵਿੱਚ ਇਨਵੋਲਵਡ ਹੋ ਗਿਆ। ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋ ਚਾਲ ਤੋਂ, ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਅਰੈਸਟ ਕਰ ਲਿਆ ਜੀ। ਤੇ ਸਾਨੂੰ ਜਦੋਂ ਅਸੀਂ ਇਹ ਤਿੰਨ ਜਣੇ ਅਰੈਸਟ ਕਰ ਲਏ, ਹਰਜਿੰਦਰ ਜਿੰਦੂ, ਜਸਲੀਨ ਕੌਰ ਤੇ ਬਾਬਾ, ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਹਨੇ ਹੈ, ਮਤਲਬ ਕਨਸਪੀਰੇਸੀ ਕਿਵੇਂ ਹੋਈ ਹੈ। ਇਹ ਪਤਾ ਚੱਲਿਆ ਜਿਹੜਾ ਮਦਈ ਹੈ, ਉਹਦੀ ਜਿਹੜੀ ਸਾਲੇਹਾਰ ਹੈ, ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ, ਤੇ ਇਹਨਾਂ ਨੇ ਸਕੀਮ ਬਣਾਈ ਕਿ ਉਹ ਅਸੀਂ ਇੰਟਰਨੈਸ਼ਨਲ ਨੰਬਰ ਤੋਂ ਐਕਸਟੋਰਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ, ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ। ਤੇ ਜਿਹੜੀ ਸਾਹੇ ਸਾਲੇਹਾਰ ਹੈ, ਉਹਦਾ ਨਾਮ ਹੈ ਸੰਦੀਪ ਕੌਰ। ਤੇ ਹੁਣ ਅਸੀਂ ਚਾਰ ਜਣੇ ਅਰੈਸਟ ਕਰ ਲਏ ਹੈ, ਜਿੰਦੂ, ਜਸਪ੍ਰੀਤ ਬਾਬਾ, ਜਸਲੀਨ ਕੌਰ ਤੇ ਸੰਦੀਪ ਕੌਰ। ਸੰਦੀਪ ਕੌਰ ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕਥੂ ਨੰਗਲ ਦੇ ਏਰੀਆ ਤੋਂ। ਤੇ ਇਹ ਚਾਰਾਂ ਦੀ ਉਮਰ ਤੀਹ ਤੋਂ ਲੈ ਕੇ ਆਪਣਾ ਬਾਈ ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਹ ਪਹਿਲਾਂ ਜਿਹੜੇ ਤਿੰਨ ਜਣੇ ਹੈਗੇ ਆ, ਪਹਿਲਾਂ ਦੁਬਈ ਵਿੱਚ ਲੇਬਰ ਦਾ ਕੰਮ ਕਰਦੇ ਸੀਗੇ। ਤੇ ਜਿਹੜਾ ਇਹ ਹੈਗਾ ਆਪਣਾ ਜਸਪ੍ਰੀਤ ਸਿੰਘ ਅਲਾਇਸ ਬਾਬਾ, ਜਿਹੜਾ ਮਾਨੋ ਚਾਲ ਦਾ ਹੈਗਾ ਤੇ ਜਿਹੜਾ ਮੇਨ ਕਨਸਪੀਰੇਟਰ ਹੈ, ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈਗਾ। ਇਹਨੇ ਆਪਣਾ Prevention of Damage to Public Property A Division ਦਾ, ਇਹਨੇ ਸਲੋਗਨ ਲਿਖਿਆ ਸੀ ਖਾਲਿਸਤਾਨ ਦਾ ਤੇ ਥੋੜੇ ਦਿਨ ਪਹਿਲਾਂ ਹੀ, ਤੇ ਬਾਈ ਤਿੰਨ ਪੱਚੀ ਨੂੰ ਇਹਨੇ ਮੁਕੱਦਮਾ ਦਰਜ ਹੋਇਆ ਸੀ ਤੇ ਉਹ ਵੀ ਇਹਦੇ ਤੇ ਮੁਕੱਦਮਾ ਹੈਗਾ ਜੀ। ਤੇ ਇਹਦੇ ਮਤਲਬ ਕਿ ਆ ਜਿਹੜਾ ਅਸੀਂ ਕੇਸ ਸੋਲਵ ਕੀਤਾ, ਬੇਸਿਕਲੀ ਇੰਟਰਨੈਸ਼ਨਲ ਤਾਰਾਂ ਵੀ ਇਹਦੇ ਨਾਲ ਜੁੜੀਆਂ। ਬੰਦਾ ਦੁਬਈ ਬੈਠਾ ਹੈ, WhatsApp ਉਹਦਾ ਪੰਜਾਬ ਵਿੱਚ ਚੱਲ ਰਿਹਾ ਹੈ, ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਹੈ, ਉਹ ਵੀ ਵਿੱਚ ਇਨਵੋਲਵਡ ਹੈ ਕਿਉਂਕਿ ਮੇਨ ਨੰਬਰ ਉਹਦਾ ਸੀਗਾ। ਤੇ ਇਹਨਾਂ ਦੀ ਅਸੀਂ ਕਾਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਾਲਿਸਿਸ ਕੀਤਾ, ਇਹਨਾਂ ਦੀ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ। ਤੇ ਮੈਂ ਮੁਬਾਰਕਬਾਦ ਦੇਣਾ ਚਾਹੂੰਗਾ ਐਸਐਚਓ ਵੇਰਕਾ ਨੂੰ, ਏਸੀਪੀ ਈਸਟ ਨੂੰ, ਜਿਹੜਾ ਇਹਨਾਂ ਨੇ ਰਿਕਾਰਡ ਟਾਈਮ ਦੇ ਵਿੱਚ ਵਿੱਚ ਇਹਨਾਂ ਨੇ ਕੇਸ ਸੋਲਵ ਕਰ ਲਿਆ। ਧੰਨਵਾਦ।
ਸਰ, ਮੋਸਟਲੀ ਜਿਹੜਾ ਵਾ ਸਾਈਬਰ ਕ੍ਰਾਈਮ ਦੇ ਥਰੂ ਹੀ ਜ਼ਿਆਦਾ ਇਸ ਤਰ੍ਹਾਂ ਦੀਆਂ ਕਾਲਸ ਹੁੰਦੀਆਂ ਨੇ, ਉਹਦੇ ਤੇ ਕੀ ਕੰਮ ਕਰ ਰਹੀ ਹੈ ਜੀ ਪੁਲਿਸ?
ਦੇਖੋ, ਅਸੀਂ ਸਾਡੀ ਟੈਕਨੀਕਲ ਟੀਮ ਬੜੀ ਸਾਊਂਡ ਹੈ। ਮੈਂ ਤੁਹਾਨੂੰ ਦੱਸਿਆ, ਦਸ ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰਾ ਆਪਣਾ ਅਨਅਰਥ ਕਰਤਾ ਜਿਹੜੀ ਐਕਸਟੋਰਸ਼ਨ ਕਾਲ ਦਾ ਸੀਗਾ। ਹਾਲੇ ਕਿ ਫੋਰਨ ਬੇਸਡ ਨੰਬਰਸ ਚੱਲ ਰਹੇ ਸੀਗੇ, ਫੋਰਨ ਲੈਂਡ ਤੋਂ ਕਾਲ ਹੋਈ ਹੈ ਤੇ ਜਿਹੜਾ ਇੰਡੀਆ ਵਿੱਚ ਵੀ ਚੱਲ ਰਿਹਾ ਹੈ O T P। ਤੁਸੀਂ ਜਿਹੜੇ ਦੇਖੋ ਆਪਣਾ ਹੈਗੇ ਆ ਅਕਿਊਜ਼ ਨੇ, ਉਹ ਕਿੰਨਾ ਆਪਣਾ ਦਿਮਾਗ ਲਾ ਰਹੇ ਸੀਗੇ ਕਿ O T P ਦੇ ਕੇ ਅਸੀਂ WhatsApp ਚਲਾਵਾਂਗੇ ਇੱਥੇ ਪੰਜਾਬ ਵਿੱਚ, ਮੇਨ ਨੰਬਰ ਉੱਥੇ ਚੱਲੂਗਾ, ਫੜਿਆ ਨਹੀਂ ਜਾਊਗਾ। ਉਹੀ ਮੈਂ ਸ਼ਲਾਘਾ ਕਰਨਾ ਚਾਹੁੰਦਾ ਆਪਣੀ ਟੈਕਨੀਕਲ ਟੀਮ ਦੀ ਵੀ, ਜਿਹੜਾ ਅਸੀਂ ਇੰਨਾ ਡੀਪਲੀ ਐਨਾਲਿਸਿਸ ਕਰਕੇ ਤੇ ਰਿਕਾਰਡ ਟਾਈਮ ਦੇ ਵਿੱਚ ਇੰਟਰਨੈਸ਼ਨਲ ਨੰਬਰਸ ਟ੍ਰੇਸ ਦਾ ਅਸੀਂ ਪਰਦਾਫਾਸ਼ ਕੀਤਾ, ਜਿਵੇਂ ਐਕਸਟੋਰਸ਼ਨ ਕਰਦੇ ਆ।
ਠੀਕ ਠੀਕ ਹੈ।
Bureau report, Parkh T V, Amritsar.